ਤੁਸੀਂ ਦੇਖ ਰਹੇ ਹੋ Punjabi Whiteboard ਚੈਨਲ।
ਪੇਸ਼ ਹੈ ਸੋਹਣ ਸਿੰਘ ਮੀਸ਼ਾ ਦੀ ਲਿਖੀ ਕਵਿਤਾ ਜੰਗਲ ਦੇ ਵਿੱਚ ਰਾਤ ਪਈ ਹੈ ਦਾ ਪਾਠ, ਸ਼ਬਦਾਰਥ, ਵਿਆਖਿਆ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਐਸ ਐਸ ਮੀਸ਼ਾ, ਇਹਨਾਂ ਦੀ ਲਿਖੀ ਹੋਈ ਕਵਿਤਾ ਜਿਹੜੀ ਕਿ ਪਾਠ ਪੁਸਤਕ ਕਾਵਿ-ਕੀਰਤੀ ਵਿੱਚ ਦਰਜ ਹੈ, ਜੰਗਲ ਦੇ ਵਿੱਚ ਰਾਤ ਪਈ ਹੈ। ਕਵਿਤਾ ਦਾ ਪਾਠ, ਸ਼ਬਦ ਅਰਥ ਤੇ ਵਿਆਖਿਆ, ਉਸ ਤੋਂ ਬਾਅਦ ਪ੍ਰਸ਼ਨ ਉੱਤਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਸਭ ਤੋਂ ਪਹਿਲਾਂ ਕਵਿਤਾ ਜੰਗਲ ਦੇ ਵਿੱਚ ਰਾਤ ਪਈ ਹੈ, ਇਸ ਦਾ ਪਾਠ ਤੇ ਸ਼ਬਦ ਅਰਥ ਦੇਖਦੇ ਹਾਂ। ਕਵੀ ਲਿਖਦਾ ਹੈ, ਸ਼ੰਕਾ, ਝਿਜਕ, ਨਿਰਾਸ਼ਾ, ਹਨੇਰਾ, ਅੱਜ ਕਾਫਲੇ ਵਾਲੇ ਕਿੰਜ ਉਪਰਾਮ ਜਿਹੇ ਨੇ। ਸੀਨੇ ਖਿੱਚ ਕਿਸੇ ਮੰਜ਼ਲ ਦੀ, ਦਿਲ ਵਿੱਚ ਕੋਈ ਪੁਕਾਰ ਨਹੀਂ ਹੈ। ਹੋਰ ਕਿਸੇ ਰਾਹਜਨ ਦਾ ਡਰ ਇੱਕ ਪਾਸੇ, ਆਪੋ ਵਿੱਚ ਇਤਬਾਰ ਨਹੀਂ ਹੈ। ਜੰਗਲ ਦੇ ਵਿੱਚ ਰਾਤ ਪਈ ਹੈ। ਚਾਰ ਚੁਫੇਰੇ ਘੁੱਪ ਹਨੇਰੇ, ਭੈ ਦਾ ਪਹਿਰਾ, ਤਹਿਕ ਦਿਲਾਂ ਵਿੱਚ ਜਿੰਦਾਂ ਤਰਾਸ ਤਰਾਸ ਕਰਦੀਆਂ, ਡੋਲਣ ਝਿਜਕਣ ਕਦਮ ਭਰਦੀਆਂ। ਫੰਨਾਂ ਦੇ ਵਿੱਚ ਜ਼ਹਿਰ ਦੀਆਂ ਪੋਟਲੀਆਂ ਚੁੱਕੀ, ਕਾਲੇ ਫਨੀਅਰ ਨਾਗ ਸ਼ੂਕਦੇ, ਸੱਜੇ ਖੱਬੇ ਸ਼ੇਰ ਗਰਜਦੇ, ਭੁੱਖੇ ਕਈ ਬਘਿਆੜ ਹੂਕਦੇ, ਜੰਗਲ ਦੇ ਵਿੱਚ ਰਾਤ ਪਈ ਹੈ। ਸ਼ਬਦ ਅਰਥ ਇਹਨਾਂ ਕਾਵਿ-ਬੰਦਾਂ ਦੇ: ਰਾਹਜਨ ਭਾਵ ਰਾਹ ਮਾਰੀ ਕਰਨ ਵਾਲੇ ਡਾਕੂ, ਕਾਫਲਾ ਕਾਰਵਾਂ, ਉਪਰਾਮ ਉਦਾਸੀਨ, ਤਹਿਕ ਧਰਭਕਣ ਚੌਂਕ ਉੱਠਣਾ, ਤਰਾਸ ਤਰਾਸ ਡਰ ਜਾਂ ਦੁਹਾਈ, ਹੂਕਦੇ ਭਾਵ ਦਹਾੜਦੇ। ਅਗਲਾ ਕਾਵਿ-ਬੰਦ, ਠੀਕ ਤਰੱਕੀ ਬਹੁਤ ਹੋ ਰਹੀ, ਫੇਰ ਮਨੁੱਖਤਾ ਖੂਨ ਦੇ ਅੱਥਰੂ ਕਿੰਜ ਰੋ ਰਹੀ। ਮੈਂ ਪਹਿਚਾਣਾ ਉੱਨਤੀ ਨੇ ਜੋ ਬਾਲ ਜਣੇ ਨੇ, ਮੰਨਦਾ ਹਾਂ ਮੈਂ ਜੋ ਜੋ ਸੰਦ ਹਥਿਆਰ ਬਣੇ ਨੇ। ਕਿੱਥੇ ਜਾਣਾ, ਕਿਹੜੀ ਮੰਜ਼ਲ, ਕੌਣ ਠਿਕਾਣਾ, ਕੀ ਕਹਿੰਦੇ ਓ। ਚੰਨ ਸੂਰਜ ਤੋਂ ਅੱਗੇ ਕੀ ਕਰਨਾ ਹੈ, ਜੇਕਰ ਦਿਲਾਂ ਦਾ ਭੇਤ ਨਾ ਲੱਗੇ, ਜੰਗਲ ਦੇ ਵਿੱਚ ਰਾਤ ਪਈ ਹੈ। ਸ਼ਬਦ ਅਰਥ ਸੰਦ ਔਜ਼ਾਰ, ਭੇਤ ਰਾਜ ਦੀ ਗੱਲ, ਮਨੁੱਖਤਾ ਇਨਸਾਨੀਅਤ। ਅਗਲਾ ਕਾਵਿ-ਬੰਦ, ਐਵੇਂ ਨਹੀਂ ਉਪਰਾਮ ਕਾਫਲੇ ਵਾਲੇ, ਲਾਗੋਂ ਲੰਘਦੀ ਪਿੰਡੇ ਡੰਗਦੀ, ਜੰਗਲ ਦੀ ਏ ਸੀਤ ਪੌਣ ਵੀ ਜਾਪੇ ਖੂਨ ਪਿਆਸੀ, ਦੈਂਤਾਂ ਵਰਗੇ ਬਿਰਛ ਖੜ੍ਹੇ ਨੇ। ਘੁੱਪ ਹਨੇਰੇ ਵਿੱਚ ਜਿਨ੍ਹਾਂ ਦਾ ਝੌਲਾ ਪੈਂਦਾ, ਅਜੇ ਤੱਕ ਕੱਕਰ ਹੋਰ ਉਤਰਨਾ, ਅਜੇ ਤਾਂ ਪਾਲਾ ਹੋਰ ਵਧੇਗਾ, ਜੰਗਲ ਦੇ ਵਿੱਚ ਰਾਤ ਪਈ ਹੈ। ਉਪਰਾਮ ਉਦਾਸੀਨ, ਵਿਰਕਤ, ਸੀਤ ਪੌਣ ਠੰਡੀ ਹਵਾ, ਬਿਰਛ ਦਰਖਤ ਰੁੱਖ, ਝੌਲਾ ਭਾਵ ਧੁੰਦਲਾ ਰੂਪ ਕਿਸੇ ਚੀਜ਼ ਦਾ ਦਿਖਾਈ ਦੇਣਾ, ਕੱਕਰ ਕੋਰਾ, ਸਰਦੀ ਜਾਂ ਠੰਡ।
ਕਦੀ ਕਦੀ ਕੋਈ ਹਨੇਰੇ ਦੇ ਵਿੱਚ ਟਹਿਕਣਾ ਚਮਕੇ, ਲੋ ਹੋਵੇਗੀ, ਨਿੱਘ ਮਿਲੇਗਾ, ਸਮਝਣ ਕਈ ਕਾਫਲੇ ਵਾਲੇ। ਕਈ ਟਟਹਿਣੇ ਨਿੱਘ ਨਹੀਂ ਦਿੰਦੇ, ਇਹ ਤਾਂ ਆਪਣੀ ਕਾਮ ਚੇਸ਼ਟਾ ਵਿੱਚ ਭਟਕਦੇ ਜੰਗਲ ਦੇ ਵਿੱਚ ਰਾਤ ਪਈ ਹੈ। ਟਟਹਿਣਾ ਭਾਵ ਜੁਗਨੂੰ, ਨਿੱਘ ਗਰਮਾਹਟ, ਕਾਮ ਚੇਸ਼ਟਾ ਕਾਮ ਕਰਨ ਦੀ ਇੱਛਾ। ਜੰਗਲ ਦੇ ਵਿੱਚ ਰਾਤ ਪਈ ਹੈ ਕਵਿਤਾ ਦਾ ਪਾਠ ਸ਼ਬਦ ਅਰਥ ਤੁਸੀਂ ਦੇਖੇ। ਇਸ ਕਵਿਤਾ ਦੀ ਵਿਆਖਿਆ ਇਸ ਪ੍ਰਕਾਰ ਹੈ। ਇਸ ਕਵਿਤਾ ਦਾ ਪ੍ਰਸੰਗ ਲਿਖਣਾ ਹੋਵੇ ਤਾਂ ਇਸ ਪ੍ਰਕਾਰ ਹੋ ਸਕਦਾ ਹੈ। ਇਹ ਕਾਵਿ ਬੰਦ ਪਾਠ ਪੁਸਤਕ ਕਾਵਿ-ਕੀਰਤੀ ਵਿੱਚ ਦਰਜ ਸੋਹਣ ਸਿੰਘ ਮੀਸ਼ਾ ਦੀ ਲਿਖੀ ਹੋਈ ਕਵਿਤਾ ਜੰਗਲ ਦੇ ਵਿੱਚ ਰਾਤ ਪਈ ਹੈ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਕਵੀ ਨੇ ਸਮਕਾਲੀਨ ਜੀਵਨ ਸਥਿਤੀ ਨੂੰ ਚਿੱਤਰਨ ਲਈ ਜੰਗਲ ਦੇ ਵਿੱਚ ਰਾਤ ਪਈ ਹੈ ਇਹ ਪ੍ਰਤੀਕ ਚੁਣਿਆ ਹੈ, ਵਰਤਿਆ ਹੈ। ਇਹਨਾਂ ਸਤਰਾਂ ਵਿੱਚ ਕਵੀ ਵਰਤਮਾਨ ਮਨੁੱਖ ਦੇ ਚੁਫੇਰੇ ਡਰਾਂ, ਉਲਝਣਾਂ ਤੇ ਇੱਕ ਦੂਜੇ ਉੱਪਰ ਬੇਵਿਸ਼ਵਾਸੀ, ਬੇਯਕੀਨੀ ਵਿੱਚ ਘਿਰਨ ਦਾ ਜ਼ਿਕਰ ਕਰਦਾ ਹੈ ਤੇ ਕਵੀ ਨੂੰ ਉਸ ਦੇ ਇਸ ਸੰਕਟ ਵਿੱਚੋਂ ਨਿਕਲਣ ਦੀ ਕੋਈ ਆਸ ਵੀ ਜਿਹੜੀ ਨਜ਼ਰ ਨਹੀਂ ਆਉਂਦੀ। ਵਿਆਖਿਆ ਦੇਖਦੇ ਹਾਂ ਇਸ ਕਵਿਤਾ ਦੀ। ਸ਼ੰਕਾ, ਝਿਜਕ, ਨਿਰਾਸ਼ਾ, ਹਨੇਰਾ, ਅੱਜ ਕਾਫਲੇ ਵਾਲੇ ਕਿੰਜ ਉਪਰਾਮ ਜਿਹੇ ਨੇ। ਕਵੀ ਵਰਤਮਾਨ ਜੀਵਨ ਸਥਿਤੀ ਵਿੱਚ ਵਿਚਰ ਰਹੇ ਲੋਕਾਂ ਦੇ ਵਿਹਾਰ ਨੂੰ ਜੰਗਲ ਦੇ ਵਿੱਚ ਰਾਤ ਗੁਜ਼ਰਨ ਸਮੇਂ ਕਾਫਲੇ ਵਾਲਿਆਂ ਨਾਲ ਤੁਲਨਾ ਦਿੰਦਾ ਹੋਇਆ ਲਿਖਦਾ ਹੈ ਕਿ ਕਾਫਲਾ ਜੰਗਲ ਵਿੱਚੋਂ ਲੰਘ ਰਿਹਾ ਹੈ, ਪਰ ਕਾਫਲੇ ਵਾਲਿਆਂ ਦੇ ਵਿੱਚ ਸ਼ੰਕਾ, ਝਿਜਕ, ਨਿਰਾਸ਼ਤਾ ਤੇ ਹਨੇਰੇ ਦੇ ਡਰ ਭਰੇ ਹੋਏ ਹਨ। ਅੱਜ ਇਹ ਕਾਫਲੇ ਵਾਲੇ ਕਿਸ ਤਰ੍ਹਾਂ ਉਪਰਾਮ ਜਿਹੇ ਦਿਖਾਈ ਦੇ ਰਹੇ ਹਨ। ਸੀਨੇ ਖਿੱਚ ਕਿਸੇ ਮੰਜ਼ਲ ਦੀ, ਦਿਲ ਵਿੱਚ ਕੋਈ ਪੁਕਾਰ ਨਹੀਂ ਹੈ, ਹੋਰ ਕਿਸੇ ਰਾਹਜਨ ਦਾ ਡਰ ਇੱਕ ਪਾਸੇ, ਆਪੋ ਵਿੱਚ ਇਤਬਾਰ ਨਹੀਂ ਹੈ। ਕਵੀ ਕਹਿੰਦਾ ਹੈ ਕਿ ਕਾਫਲੇ ਵਾਲਿਆਂ ਦੇ ਸੀਨਿਆਂ ਵਿੱਚ ਕਿਸੇ ਮੰਜ਼ਿਲ ਤੇ ਪਹੁੰਚਣ ਦੀ ਖਿੱਚ ਜ਼ਰੂਰ ਹੈ, ਪਰ ਉਹਨਾਂ ਦੇ ਦਿਲ ਵਿੱਚ ਕੋਈ ਪੁਕਾਰ ਨਹੀਂ ਹੈ। ਉਹ ਚੁੱਪਚਾਪ ਚੱਲਦੇ ਹੋਏ ਡਰ ਦੇ ਮਾਰੇ ਅੱਗੇ ਵਧ ਰਹੇ ਹਨ। ਉਹਨਾਂ ਨੂੰ ਕਿਸੇ ਡਾਕੂ ਦਾ ਡਰ ਤਾਂ ਹੈ ਹੀ, ਪਰ ਇਸ ਦੇ ਨਾਲ ਉਹਨਾਂ ਨੂੰ ਆਪੋ ਵਿੱਚ ਵੀ ਕੋਈ ਇਤਬਾਰ ਨਹੀਂ ਹੈ, ਉਹਨਾਂ ਦਾ ਇੱਕ ਦੂਜੇ ਉੱਪਰ ਵੀ ਯਕੀਨ ਨਹੀਂ ਹੈ। ਸੋ ਕਵੀ ਹੈ ਜਿਹੜਾ ਇਸ ਵਰਤਮਾਨ ਜੀਵਨ ਹੈ ਜਿਹੜਾ ਉਹਦੀ ਤੁਲਨਾ ਜਿਹੜਾ ਜੰਗਲ ਦੇ ਵਿੱਚ ਰਾਤ ਦੇ ਨਾਲ ਕਰ ਰਿਹਾ ਕਿ ਦੁਨੀਆ ਬੇਸ਼ੱਕ ਅੱਗੇ ਵਧ ਰਹੀ ਹੈ, ਪਰ ਦੁਨੀਆ ਦੇ ਵਿੱਚ ਖੌਫ ਹੈ, ਨਿਰਾਸ਼ਾ ਹੈ, ਹਨੇਰਾ ਹੈ, ਝਿਜਕ ਹੈ ਤੇ ਜਿਹੜੀ ਦੁਨੀਆ ਦੇ ਲੋਕ ਅੱਗੇ ਵਧ ਰਹੇ ਨੇ ਉਹ ਇੱਕ ਦੂਜੇ ਉੱਪਰ ਉਹਨਾਂ ਦਾ ਯਕੀਨ ਵੀ ਨਹੀਂ ਹੈ। ਦੁਨੀਆ ਬੇਸ਼ੱਕ ਤਰੱਕੀ ਕਰ ਰਹੀ ਹੈ, ਪਰ ਦੁਨੀਆ ਦੇ ਵਿੱਚ ਸ਼ੰਕੇ ਤੇ ਜਿਹੜੇ ਪ੍ਰਸ਼ਨ ਚਿੰਨ੍ਹ ਨੇ ਉਹ ਬਹੁਤ ਜ਼ਿਆਦਾ ਹਨ।
ਜੰਗਲ ਦੇ ਵਿੱਚ ਰਾਤ ਪਈ ਹੈ। ਅੱਜ ਕੱਲ੍ਹ ਲੋਕਾਂ ਦੇ ਹਾਲਾਤ ਉਸ ਕਾਫਲੇ ਵਰਗੇ ਹਨ ਜਿਸ ਨੂੰ ਜੰਗਲ ਦੇ ਵਿੱਚ ਰਾਤ ਪੈ ਗਈ ਹੋਵੇ। ਕਾਫਲੇ ਵਾਲਿਆਂ ਨੂੰ ਆਪੋ ਵਿੱਚ ਇੱਕ ਦੂਜੇ ਤੇ ਇਤਬਾਰ ਨਾ ਹੋਵੇ। ਇਸ ਤੋਂ ਬਾਅਦ ਅਗਲਾ ਕਾਵਿ-ਬੰਦ, ਚਾਰ ਚੁਫੇਰੇ ਘੁੱਪ ਹਨੇਰੇ ਭੈ ਦਾ ਪਹਿਰਾ, ਤਹਿਕ ਦਿਲਾਂ ਵਿੱਚ ਜਿੰਦਾਂ ਤਰਾਸ ਤਰਾਸ ਕਰਦੀਆਂ, ਡੋਲਣ ਝਿਜਕਣ ਕਦਮ ਭਰਦੀਆਂ। ਕਵੀ ਲਿਖਦਾ ਹੈ ਕਿ ਵਰਤਮਾਨ ਜੀਵਨ ਸਥਿਤੀ ਇਸ ਪ੍ਰਕਾਰ ਹੈ ਜਿਵੇਂ ਕਾਫਲੇ ਨੂੰ ਜੰਗਲ ਵਿੱਚ ਰਾਤ ਪੈ ਗਈ ਹੋਵੇ। ਚਾਰੇ ਪਾਸੇ ਘੁੱਪ ਹਨੇਰਾ ਹੈ ਤੇ ਇੱਕ ਦੂਜੇ ਦੇ ਡਰ ਦਾ ਪਹਿਰਾ ਲੱਗਿਆ ਹੋਇਆ ਹੈ। ਹਰ ਇੱਕ ਦਾ ਦਿਲ ਡਰ ਰਿਹਾ ਹੈ, ਜਿੰਦਾਂ ਡਰ ਨਾਲ ਕੰਬ ਰਹੀਆਂ ਹਨ। ਕਾਫਲੇ ਵਾਲੇ ਡੋਲਦੇ ਝਿਜਕਦੇ ਹੋਏ ਅੱਗੇ ਵਧ ਰਹੇ ਹਨ। ਫਣਾਂ ਦੇ ਵਿੱਚ ਜ਼ਹਿਰ ਦੀਆਂ ਪੋਟਲੀਆਂ ਚੁੱਕੀ ਕਾਲੇ ਫਨੀਅਰ ਨਾਗ ਸ਼ੂਕਦੇ, ਸੱਜੇ ਖੱਬੇ ਸ਼ੇਰ ਗਰਜਦੇ, ਭੁੱਖੇ ਕਈ ਬਘਿਆੜ ਹੂਕਦੇ, ਜੰਗਲ ਦੇ ਵਿੱਚ ਰਾਤ ਪਈ ਹੈ। ਆਲੇ ਦੁਆਲੇ ਕਾਲੇ ਫਨੀਅਰ ਸੱਪ ਆਪਣੇ ਫਣਾਂ ਵਿੱਚ ਜ਼ਹਿਰ ਦੀਆਂ ਪੋਟਲੀਆਂ ਭਰ ਕੇ ਸ਼ੂਕ ਰਹੇ ਹਨ। ਸੱਜੇ ਖੱਬੇ ਖੁੰਖਾਰ ਸ਼ੇਰ ਗਰਜ ਰਹੇ ਹਨ ਤੇ ਬਹੁਤ ਸਾਰੇ ਭੁੱਖੇ ਬਘਿਆੜ ਵੀ ਹੂਕ ਰਹੇ ਹਨ, ਆਵਾਜ਼ਾਂ ਕਰ ਰਹੇ ਹਨ। ਵਰਤਮਾਨ ਸੱਭਿਅਕ ਲੋਕਾਂ ਦੀ ਹਾਲਤ ਕੁਝ ਇਸ ਤਰ੍ਹਾਂ ਦੀ ਹੀ ਹੈ ਜਿਵੇਂ ਕਾਫਲੇ ਨੂੰ ਭਿਆਨਕ ਜੰਗਲ ਵਿੱਚ ਰਾਤ ਪੈ ਗਈ ਹੋਵੇ। ਠੀਕ ਤਰੱਕੀ ਬਹੁਤ ਹੋ ਰਹੀ, ਫੇਰ ਮਨੁੱਖਤਾ ਖੂਨ ਦੇ ਅੱਥਰੂ ਕਿੰਜ ਰੋ ਰਹੀ। ਕਵੀ ਕਹਿੰਦਾ ਹੈ ਕਿ ਇਹ ਠੀਕ ਹੈ ਕਿ ਵਰਤਮਾਨ ਯੁੱਗ ਵਿੱਚ ਬਹੁਤ ਸਾਰੀ ਵਿਗਿਆਨਿਕ ਤੇ ਸੱਭਿਅਕ ਤਰੱਕੀ ਹੋਈ ਹੈ, ਪਰ ਫਿਰ ਵੀ ਇਨਸਾਨੀਅਤ ਦੁਖੀ ਹੋ ਕੇ ਖੂਨ ਦੇ ਅੱਥਰੂ ਕੇਰ ਕੇਰ ਕੇ ਰੋ ਰਹੀ ਹੈ। ਮੈਂ ਪਹਿਚਾਣਾ ਉੱਨਤੀ ਨੇ ਜੋ ਬਾਲ ਜਣੇ ਨੇ, ਮੰਨਦਾ ਹਾਂ ਮੈਂ ਜੋ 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 ਸੰਦ ਹਥਿਆਰ ਬਣੇ ਨੇ। ਵਿਗਿਆਨਿਕ ਤੇ ਸੱਭਿਅਕ ਤਰੱਕੀ ਨੇ ਜੋ ਕੁਝ ਪੈਦਾ ਕੀਤਾ ਹੈ, ਕਵੀ ਕਹਿੰਦਾ ਹੈ ਕਿ ਉਸ ਨੂੰ ਮੈਂ ਪਛਾਣਦਾ ਹਾਂ। ਕਵੀ ਇਹ ਵੀ ਮੰਨਦਾ ਹੈ ਕਿ ਇਸ ਤਰੱਕੀ ਦੇ ਵਿੱਚ ਬੜੇ ਵਧੀਆ ਕੰਮ ਆਉਣ ਵਾਲੇ ਸੰਦ ਤਿਆਰ ਹੋਏ ਹਨ, ਪਰ ਨਾਲ ਹੀ ਵਿਨਾਸ਼ ਕਰਨ ਵਾਲੇ ਹਥਿਆਰ ਵੀ ਬਣੇ ਹਨ। ਕਿੱਥੇ ਜਾਣਾ, ਕਿਹੜੀ ਮੰਜ਼ਲ, ਕੌਣ ਟਿਕਾਣਾ, ਕੀ ਕਹਿੰਦੇ ਹੋ? ਚੰਨ ਸੂਰਜ ਤੋਂ ਅੱਗੇ ਕੀ ਕਰਨਾ ਹੈ, ਜੇਕਰ ਦਿਲਾਂ ਦਾ ਭੇਤ ਨਾ ਲੱਗੇ, ਜੰਗਲ ਦੇ ਵਿੱਚ ਰਾਤ ਪਈ ਹੈ। ਕਵੀ ਲਿਖਦਾ ਹੈ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਮਨੁੱਖ ਨੇ ਇਹ ਤਰੱਕੀ ਕਰਕੇ ਕਿੱਥੇ ਪਹੁੰਚਣਾ ਹੈ, ਇਸ ਦੀ ਮੰਜ਼ਿਲ ਕਿਹੜੀ ਹੈ ਤੇ ਇਸ ਦਾ ਅੰਤਮ ਪੜਾਅ, ਅੰਤਿਮ ਟਿਕਾਣਾ ਕਿਹੜਾ ਹੈ। ਜੇਕਰ ਮਨੁੱਖ ਮਨੁੱਖ ਦੇ ਦਿਲ ਦਾ ਭੇਤ ਹੀ ਨਹੀਂ ਪਾ ਸਕਦਾ ਤਾਂ ਉਸਨੇ ਚੰਦ ਸੂਰਜ ਤੋਂ ਅੱਗੇ ਜਾ ਕੇ ਵੀ ਕੀ ਲੈਣਾ ਹੈ। ਕਵੀ ਕਹਿੰਦਾ ਹੈ, ਮੈਂ ਇਹ ਸਮਝਦਾ ਹਾਂ ਕਿ ਸੱਭਿਅਤਾ ਦੇ ਕਾਫਲੇ ਨੂੰ ਭਿਆਨਕ ਜੰਗਲ ਦੇ ਵਿੱਚ ਰਾਤ ਪੈ ਗਈ ਹੈ, ਜਿੱਥੇ ਚਾਰੇ ਪਾਸੇ ਘੁੱਪ ਹਨੇਰਾ ਹੈ, ਦਿਲਾਂ ਦੇ ਵਿੱਚ ਡਰ ਹੈ ਤੇ ਮਨੁੱਖ ਹੈ ਜਿਹੜਾ ਉਸ ਡਰ ਦੇ ਵਿੱਚ ਘਿਰਿਆ ਹੋਇਆ ਹੈ ਤੇ ਉਸ ਨੂੰ ਅੱਗੇ ਜਾਣ ਦਾ ਕੋਈ ਰਾਹ ਜਿਹੜਾ ਉਹ ਨਹੀਂ ਲੱਭ ਰਿਹਾ।
ਐਵੇਂ ਨਹੀਂ ਉਪਰਾਮ ਕਾਫ਼ਲੇ ਵਾਲੇ, ਲਾਗੋਂ ਲੰਘਦੀ ਪਿੰਡੇ ਡੰਗਦੀ, ਜੰਗਲ ਦੀ ਇਹ ਸੀਤ ਪੌਣ ਵੀ ਜਾਪੇ ਖੂਨ ਪਿਆਸੀ। ਕਵੀ ਕਹਿੰਦਾ ਹੈ ਕਿ ਜੰਗਲ ਦੇ ਡਰਾਉਣੇ ਹਨੇਰੇ ਵਿੱਚ ਘਿਰੇ ਕਾਫ਼ਲੇ ਵਾਲੇ, ਅਰਥਾਤ ਤਰੱਕੀ ਦੇ ਇਸ ਘੁੰਮਣ ਘੇਰ ਵਿੱਚ ਫਸਿਆ ਹੋਇਆ ਸੱਭਿਆਚਾਰਕ ਸੰਸਾਰ ਕਿਸੇ ਕਾਰਨ ਕਰਕੇ ਹੀ ਉਪਰਾਮ ਹੈ। ਨੇੜਿਓਂ ਲੰਘ ਰਹੀ ਜੰਗਲ ਦੀ ਸੀਤ ਹਵਾ, ਠੰਡੀ ਹਵਾ ਵੀ ਉਹਨਾਂ ਦੇ ਪਿੰਡਿਆਂ ਨੂੰ ਡੰਗ ਰਹੀ ਹੈ। ਇਹ ਠੰਡੀ ਹਵਾ ਉਹਨਾਂ ਦੇ ਖੂਨ ਦੀ ਪਿਆਸੀ ਪ੍ਰਤੀਤ ਹੁੰਦੀ ਹੈ। ਦੈਂਤਾਂ ਵਰਗੇ ਬਿਰਛ ਖੜ੍ਹੇ ਹਨ ਘੁੱਪ ਹਨੇਰੇ ਵਿੱਚ, ਜਿਨ੍ਹਾਂ ਦਾ ਝੌਲਾ ਪੈਂਦਾ, ਅਜੇ ਤਾਂ ਕੱਕਰ ਹੋਰ ਉਤਰਨਾ, ਅਜੇ ਤਾਂ ਪਾਲਾ ਹੋਰ ਵਧੇਗਾ, ਜੰਗਲ ਦੇ ਵਿੱਚ ਰਾਤ ਪਈ। ਕਵੀ ਕਹਿੰਦਾ ਹੈ ਕਿ ਘੁੱਪ ਹਨੇਰੇ ਵਿੱਚ ਖੜ੍ਹੇ ਜੰਗਲ ਦੇ ਉੱਚੇ ਉੱਚੇ ਦਰੱਖਤ ਰਾਖਸ਼ਾਂ ਵਰਗੇ, ਦੈਂਤਾਂ ਵਰਗੇ ਡਰਾਉਣੇ ਪ੍ਰਤੀਤ ਹੁੰਦੇ ਹਨ। ਪਰ ਅਜੇ ਗੱਲ ਇੱਥੇ ਹੀ ਨਹੀਂ ਮੁੱਕਦੀ, ਅਜੇ ਤਾਂ ਹੋਰ ਕੱਕਰ ਉਤਰੇਗਾ ਤੇ ਠੰਡ ਵਧੇਗੀ। ਅੱਜ ਦਾ ਇਹ ਸਮਕਾਲੀ ਸੱਭਿਅਕ ਸੰਸਾਰ ਵੀ ਇਸੇ ਤਰ੍ਹਾਂ ਜੰਗਲ ਪਈ ਰਾਤ ਦੇ ਵਿੱਚ ਘਿਰਿਆ ਹੋਇਆ ਹੈ। ਕਦੀ ਕਦੀ ਕੋਈ ਹਨੇਰੇ ਦੇ ਵਿੱਚ ਟਟਹਿਣਾ ਚਮਕੇ, ਲੋ ਹੋਵੇਗੀ, ਨਿੱਘ ਮਿਲੇਗਾ। ਕਵੀ ਕਹਿੰਦਾ ਹੈ ਕਿ ਕਦੀ ਜੰਗਲ ਦੇ ਘੁੱਪ ਹਨੇਰੇ ਵਿੱਚ ਕੋਈ ਕੋਈ ਜੁਗਨੂੰ ਚਮਕਦਾ ਹੋਇਆ ਪ੍ਰਤੀਤ ਹੁੰਦਾ ਹੈ। ਕਾਫ਼ਲੇ ਵਾਲਿਆਂ ਨੂੰ ਇਸ ਘੁੱਪ ਹਨੇਰੇ ਦੇ ਵਿੱਚ ਇਹ ਆਸ ਵੱਧਦੀ ਹੈ, ਉਸ ਜੁਗਨੂੰ ਨੂੰ ਦੇਖ ਕੇ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਰੌਸ਼ਨੀ ਹੋਵੇਗੀ ਤੇ ਨਾਲ ਹੀ ਉਹਨਾਂ ਨੂੰ ਕੁਝ ਇਹ ਜਿਹੜੀ ਠੰਡ ਹੈ, ਸੀਤ ਹਵਾ ਹੈ, ਉਸ ਤੋਂ ਵੀ ਕੁਝ ਨਿੱਘ ਮਿਲੇਗਾ। ਸਮਝਣ ਕਈ ਕਾਫ਼ਲੇ ਵਾਲੇ ਕਦੀ ਟਟਹਿਣੇ ਨਿੱਘ ਨਹੀਂ ਦਿੰਦੇ, ਇਹ ਤਾਂ ਆਪਣੀ ਕਾਮ ਚੇਸ਼ਟਾ ਵਿੱਚ ਭਟਕਦੇ ਜੰਗਲ ਦੇ ਵਿੱਚ ਰਾਤ ਪਈ ਹੈ। ਪਰ ਕਈ ਸੁਚੇਤ ਕਾਫ਼ਲੇ ਵਾਲੇ, ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਹੈ, ਉਹ ਜਾਣਦੇ ਹਨ ਕਿ ਇਹ ਜੁਗਨੂੰ, ਇਹ ਟਟਹਿਣੇ ਕਦੀ ਵੀ ਨਿੱਘ ਨਹੀਂ ਦਿੰਦੇ, ਇਹਨਾਂ ਦੀ ਕਦੇ ਰੌਸ਼ਨੀ ਦਾ ਵੀ ਫਾਇਦਾ ਨਹੀਂ ਹੁੰਦਾ, ਉਹ ਤਾਂ ਸਿਰਫ ਆਪਣੀ ਕਾਮ ਚੇਸ਼ਟਾ ਦੀ ਪੂਰਤੀ ਲਈ ਹੀ ਚਮਕਦੇ ਹਨ। ਭਾਵ ਉਹ ਆਪਣੇ ਸਵਾਰਥ ਲਈ ਹੀ ਇਸ ਤਰ੍ਹਾਂ ਕਰਦੇ ਹਨ, ਉਹ ਦੂਜਿਆਂ ਦਾ ਭਲਾ ਜਿਹੜਾ ਨਹੀਂ ਕਰਦੇ। ਅਜਿਹੀ ਹਾਲਤ ਵਿੱਚ ਵਰਤਮਾਨ ਤਰੱਕੀ ਦੇ ਸੰਸਾਰ ਵਿੱਚ ਦੁਨੀਆ ਦੀ ਹਾਲਤ ਹੈ ਕਿ ਉਹ ਘੁੱਪ ਹਨੇਰੇ ਤੇ ਡਰਾਉਣੇ ਜੰਗਲ ਵਿੱਚ ਭਟਕ ਰਹੀ ਹੈ। ਐਸ ਐਸ ਮੀਸ਼ਾ ਦੀ ਕਵਿਤਾ ਜੰਗਲ ਦੇ ਵਿੱਚ ਰਾਤ ਪਈ ਹੈ ਦੀ ਵਿਆਖਿਆ ਤੁਸੀਂ ਦੇਖੀ। ਹੁਣ ਇਸ ਕਵਿਤਾ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਇਹ ਕਵਿਤਾ ਮੂਲ ਮਾਨਵਤਾ ਨਾਲ ਸੰਬੰਧਿਤ ਹੈ ਜਾਂ ਮਾਨਵ ਦੀ ਇਤਿਹਾਸਕ ਸਥਿਤੀ ਦੇ ਨਾਲ? ਇਸ ਦਾ ਉੱਤਰ ਹੈ, ਇਹ ਕਵਿਤਾ ਮੂਲ ਮਾਨਵਤਾ ਨਾਲ ਸੰਬੰਧਿਤ ਹੈ। ਇਸ ਵਿੱਚ ਕਵੀ ਨੇ ਸਮਕਾਲੀਨ ਮਾਨਵ ਸਥਿਤੀ ਦਾ ਚਿੱਤਰਣ ਕੀਤਾ ਹੈ, ਵਰਣਨ ਕੀਤਾ ਹੈ। ਕਵੀ ਦੱਸਦਾ ਹੈ ਕਿ ਮਨੁੱਖਤਾ ਔਖੇ ਦੌਰ ਵਿੱਚੋਂ ਲੰਘ ਰਹੀ ਹੈ। ਸਭ ਦੇ ਮਨ ਵਿੱਚ ਮੰਜ਼ਿਲ ਦੀ ਖਿੱਚ ਹੈ, ਪਰ ਨਾਲ ਹੀ ਮੰਜ਼ਿਲ ਵੱਲ ਜਾਂਦੇ ਹੋਏ ਸਾਰੇ ਡਰੇ ਵੀ ਹੋਏ ਹਨ ਤੇ ਉਹਨਾਂ ਦਾ ਇੱਕ ਦੂਜੇ ਉੱਪਰ ਵਿਸ਼ਵਾਸ ਨਹੀਂ ਹੈ।
ਪ੍ਰਸ਼ਨ, ਫਨੀਅਰ, ਸ਼ੇਰ, ਬਘਿਆੜ ਇਹ ਕਿਸ ਚੀਜ਼ ਦੇ ਪ੍ਰਤੀਕ ਹਨ? ਇਸ ਦਾ ਉੱਤਰ ਹੈ ਜੀ, ਫਨੀਅਰ ਦੂਜਿਆਂ ਦਾ ਬੁਰਾ ਕਰਨ ਵਾਲੇ ਲੋਕਾਂ ਦਾ, ਸ਼ੇਰ ਦੂਜਿਆਂ ਉੱਪਰ ਜ਼ਬਰ ਜ਼ੁਲਮ ਕਰਨ ਵਾਲੇ ਲੋਕਾਂ ਦਾ ਤੇ ਬਘਿਆੜ ਦੂਜੇ ਲੋਕਾਂ ਦਾ ਹੱਕ ਮਾਰਨ ਵਾਲੇ ਭੁੱਖੇ ਲੋਕਾਂ ਦਾ ਪ੍ਰਤੀਕ ਵਜੋਂ ਕਵੀ ਨੇ ਇਸ ਕਵਿਤਾ ਵਿੱਚ ਵਰਤਿਆ ਹੈ। ਪ੍ਰਸ਼ਨ ਤੀਜੇ ਬੰਦ ਵਿੱਚ ਵਿਗਿਆਨਕ ਉੱਨਤੀ ਦਾ ਜ਼ਿਕਰ ਹੈ, ਚੌਥੇ ਬੰਦ ਵਿੱਚ ਅਗਿਆਨਤਾ ਕਾਰਨ ਪੈਦਾ ਹੋਣ ਵਾਲੇ ਡਰ ਦਾ। ਮਨੁੱਖ ਦਾ ਮੂਲ ਦੁੱਖ ਉਸ ਦੀ ਵਿਗਿਆਨਕ ਤਰੱਕੀ ਹੈ ਜਾਂ ਗਿਆਨ ਦੀ ਅਣਹੋਂਦ ਜਾਂ ਫਿਰ ਕੋਈ ਹੋਰ ਕਾਰਨ ਹੈ? ਇਸ ਦਾ ਉੱਤਰ ਹੈ ਜੀ, ਮਨੁੱਖ ਦੇ ਦੁੱਖ ਦਾ ਮੂਲ ਕਾਰਨ ਵਿਗਿਆਨਕ ਤਰੱਕੀ ਨਹੀਂ, ਸਗੋਂ ਅਗਿਆਨਤਾ ਦੇ ਨਾਲ ਹੀ ਡਰ, ਇੱਕ ਦੂਜੇ ਉੱਪਰ ਬੇਵਿਸ਼ਵਾਸੀ ਤੇ ਉਲਝਣਾਂ ਉਸ ਦੇ ਦੁੱਖ ਦਾ ਮੂਲ ਕਾਰਨ ਹਨ। ਇਸ ਤੋਂ ਬਾਅਦ ਪ੍ਰਸ਼ਨ, ਟਟੈਣੇ ਦੀ ਕਾਮਚੇਸ਼ਟਾ ਵਾਲੀ ਗੱਲ ਕਿੰਨੀ ਕੁ ਸਾਰਥਕ ਹੈ? ਇਸ ਦਾ ਉੱਤਰ ਹੈ ਜੀ, ਕਵੀ ਕਹਿਣਾ ਚਾਹੁੰਦਾ ਹੈ ਕਿ ਅਗਿਆਨ ਵਿੱਚ ਘਿਰੇ ਵਰਤਮਾਨ ਮਨੁੱਖੀ ਜੀਵਨ ਨੂੰ ਕਿਸੇ ਪਾਸਿਓਂ ਗਿਆਨ ਦੀ ਲੋਅ ਮਿਲਣ ਦੀ ਆਸ ਨਹੀਂ ਹੈ। ਜੇਕਰ ਕਿਧਰੇ ਕੋਈ ਲੋਅ ਦਿਸ ਰਹੀ ਹੈ ਤਾਂ ਇਹ ਵੀ ਕਿਸੇ ਦੀ ਆਪਣੀ ਖੁਦਗਰਜ਼ੀ ਕਰਕੇ ਹੀ ਹੈ। ਇਸ ਤਰ੍ਹਾਂ ਟਟੈਣਾ ਕਾਮਚੇਸ਼ਟਾ ਦੀ ਪੂਰਤੀ ਲਈ ਚਮਕਦਾ ਹੈ, ਉਸੇ ਤਰ੍ਹਾਂ ਇੱਥੇ ਜਿਹੜਾ ਟਟੈਣਾ ਜਾਂ ਜੁਗਨੂ ਕਵੀ ਨੇ ਵਰਤਿਆ ਹੈ, ਉਹ ਗਿਆਨ ਦੀ ਲੋਅ ਮਿਲਣ ਦੇ ਸੰਕੇਤ ਵਜੋਂ ਹੀ ਵਰਤਿਆ ਹੈ। ਪਰ ਕਵੀ ਨਾਲ ਹੀ ਇਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਜੁਗਨੂ ਤੋਂ ਜਿਹੜਾ ਹੈ ਰੌਸ਼ਨੀ ਨਹੀਂ ਮਿਲ ਸਕਦੀ, ਨਿੱਘ ਨਹੀਂ ਮਿਲ ਸਕਦੀ, ਉਸੇ ਤਰ੍ਹਾਂ ਇਹ ਜਿਹੜੇ ਖੁਦਗਰਜ਼ ਲੋਕ ਨੇ ਇਹਨਾਂ ਤੋਂ ਅਸੀਂ ਬਹੁਤੀ ਉਮੀਦ ਨਹੀਂ ਰੱਖ ਸਕਦੇ। ਪ੍ਰਸ਼ਨ, ਜੰਗਲ ਦੇ ਵਿੱਚ ਰਾਤ ਪਈ ਹੈ ਕਵਿਤਾ ਦਾ ਕੇਂਦਰੀ ਜਾਂ ਅੰਤਰੀਵ ਭਾਵ ਲਿਖੋ। ਇਸ ਦਾ ਉੱਤਰ ਹੈ, ਵਰਤਮਾਨ ਵਿਗਿਆਨਿਕ ਤੇ ਸੱਭਿਅਕ ਤਰੱਕੀ ਦਾ ਦਾਅਵਾ ਕਰਨ ਵਾਲੇ ਸੰਸਾਰ ਦੀ ਹਾਲਤ ਉਸ ਕਾਫਲੇ ਵਰਗੀ ਹੈ ਜਿਸ ਨੂੰ ਜੰਗਲ ਦੇ ਵਿੱਚ ਰਾਤ ਪੈ ਗਈ ਹੋਵੇ ਤੇ ਉਹ ਚੁਫੇਰੇ ਤੋਂ ਡਰਾਂ, ਮੁਸ਼ਕਲਾਂ ਤੇ ਇੱਕ ਦੂਜੇ ਉੱਪਰ ਬੇਵਿਸ਼ਵਾਸੀ ਵਿੱਚ ਘਿਰ ਗਿਆ ਹੋਵੇ। ਕਵੀ ਅਨੁਸਾਰ ਮਨੁੱਖ ਨੂੰ ਪਹਿਲਾਂ ਆਪਣੇ ਆਪ ਨੂੰ ਜਾਣਨਾ ਚਾਹੀਦਾ ਹੈ, ਫੇਰ ਹੀ ਵਿਗਿਆਨਿਕ ਤਰੱਕੀ ਦਾ ਕੋਈ ਮਤਲਬ ਬਣਦਾ ਹੈ। ਪ੍ਰਸ਼ਨ, ਸੰਦ ਤੇ ਹਥਿਆਰ ਵਿੱਚ ਕੀ ਫਰਕ ਹੈ? ਸੰਦ ਯਾਨੀ ਔਜ਼ਾਰ ਚੀਜ਼ਾਂ ਦੇ ਨਿਰਮਾਣ ਵਾਸਤੇ ਵਰਤੇ ਜਾਂਦੇ ਹਨ, ਇਹਨਾਂ ਰਾਹੀਂ ਉਸਾਰੀ ਹੁੰਦੀ ਹੈ, ਜਦੋਂ ਕਿ ਹਥਿਆਰ ਦੁਨੀਆ ਦੇ ਵਿਨਾਸ਼ ਦਾ ਕਾਰਨ ਬਣਦੇ ਹਨ। ਇਸ ਤੋਂ ਬਾਅਦ ਪ੍ਰਸ਼ਨ, ਜੰਗਲ ਦੇ ਵਿੱਚ ਰਾਤ ਪਈ ਹੈ ਕਿਸ ਚੀਜ਼ ਦਾ ਪ੍ਰਤੀਕ ਹੈ? ਇਸ ਦਾ ਉੱਤਰ ਹੈ ਜੀ, ਜੰਗਲ ਦੇ ਵਿੱਚ ਰਾਤ ਪਈ ਹੈ ਇਹ ਜਿਹੜਾ ਵਾਕ ਹੈ ਸਮਕਾਲੀਨ ਜੀਵਨ ਸਥਿਤੀ ਦਾ ਪ੍ਰਤੀਕ ਹੈ। ਪ੍ਰਸ਼ਨ, ਵਰਤਮਾਨ ਜੀਵਨ ਸਥਿਤੀ ਵਿੱਚ ਵਿਚਰ ਰਹੇ ਲੋਕ ਜੀਵਨ ਪ੍ਰਤੀ ਉਦਾਸੀਨ ਕਿਉਂ ਹਨ? ਇਸ ਦਾ ਉੱਤਰ ਹੈ ਜੀ, ਜੀਵਨ ਸਥਿਤੀ ਵਿੱਚ ਵਿਚਰ ਰਹੇ ਲੋਕਾਂ ਦਾ ਕਾਫਲਾ ਜੰਗਲ ਵਿੱਚੋਂ ਲੰਘ ਰਿਹਾ ਹੈ, ਪਰ ਕਾਫਲੇ ਵਾਲਿਆਂ ਵਿੱਚ ਸ਼ੰਕਾ, ਝਿਜਕ, ਨਿਰਾਸ਼ਤਾ ਤੇ ਹਨੇਰੇ ਦੇ ਡਰ ਦੇ ਭਾਵ ਭਰੇ ਹੋਏ ਹਨ। ਇਸੇ ਕਰਕੇ ਹੀ ਕਾਫਲੇ ਵਾਲੇ ਉਪਰਾਮ ਜਿਹੇ ਦਿਖਾਈ ਦੇ ਰਹੇ ਹਨ।
ਇਸ ਤੋਂ ਬਾਅਦ ਪ੍ਰਸ਼ਨ, ਜੰਗਲ ਦੇ ਵਿੱਚ ਰਾਤ ਪਈ ਹੈ ਕਵਿਤਾ ਦਾ ਵਿਸ਼ਾ ਵਸਤੂ ਲਿਖੋ। ਇਸ ਦਾ ਉੱਤਰ ਹੈ, ਜੰਗਲ ਦੇ ਵਿੱਚ ਰਾਤ ਪਈ ਹੈ ਕਵਿਤਾ ਐਸ ਐਸ ਮੀਸ਼ਾ ਭਾਵ ਸੋਹਣ ਸਿੰਘ ਮੀਸ਼ਾ ਦੀ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਕਵੀ ਨੇ ਸਮਕਾਲੀਨ ਜੀਵਨ ਸਥਿਤੀ ਨੂੰ ਚਿੱਤਰਨ ਲਈ ਜੰਗਲ ਦੇ ਵਿੱਚ ਰਾਤ ਪਈ ਹੈ ਦਾ ਪ੍ਰਤੀਕ ਚੁਣਿਆ ਹੈ। ਇਹ ਕਾਰਵਾਂ ਜੰਗਲ ਵਿੱਚੋਂ ਲੰਘ ਰਿਹਾ ਹੈ, ਦੁਨੀਆ ਰੂਪੀ ਕਾਰਵਾਂ ਜੰਗਲ ਵਿੱਚੋਂ ਲੰਘ ਰਿਹਾ ਹੈ। ਕਾਰਵਾਂ ਵਾਲਿਆਂ ਨੂੰ ਇੱਕ ਦੂਜੇ ਤੇ ਇਤਬਾਰ ਨਹੀਂ, ਵਾਤਾਵਰਨ ਡਰ ਨਾਲ ਭਰਪੂਰ ਹੈ। ਸੱਪਾਂ, ਸ਼ੇਰਾਂ, ਬਘਿਆੜਾਂ ਨਾਲ ਭਰੇ ਜੰਗਲ ਵਿੱਚੋਂ ਲੰਘਣਾ ਬਹੁਤ ਔਖਾ ਹੈ। ਬਿਰਛ ਵੀ ਦੈਂਤਾਂ ਵਰਗੇ ਦਿਖਾਈ ਦਿੰਦੇ ਹਨ। ਕਦੇ-ਕਦੇ ਕੋਈ ਜੁਗਨੂੰ ਟਿਮਕਦਾ ਹੈ, ਜਿਸ ਤੋਂ ਇਹ ਆਭਾਸ ਹੁੰਦਾ ਹੈ ਕਿ ਸ਼ਾਇਦ ਰੌਸ਼ਨੀ ਮਿਲੇਗੀ, ਨਿੱਘ ਪ੍ਰਾਪਤ ਹੋਵੇਗਾ, ਪਰ ਕਵੀ ਇਸ ਆਸ ਨੂੰ ਇੰਨਾ ਕਹਿ ਕੇ ਖਤਮ ਕਰ ਦਿੰਦਾ ਹੈ ਕਿ ਇਹ ਤਾਂ ਆਪਣੀ ਕਾਮ ਚੇਸ਼ਟਾ ਵਿੱਚ ਭਟਕਦੇ ਹਨ, ਭਾਵ ਇਹ ਜਿਹੜੇ ਰੌਸ਼ਨੀ ਦੇਣ ਵਾਲੇ ਹਨ, ਇਹ ਖੁਦਗਰਜ਼ ਹਨ। ਕਵੀ ਲਿਖਦਾ ਹੈ ਕਿ ਇਹ ਠੀਕ ਹੈ ਕਿ ਦੁਨੀਆ ਜਿਹੜੀ ਬਹੁਤ ਸਾਰੀ ਵਿਗਿਆਨਿਕ ਤੇ ਸੱਭਿਅਕ ਤਰੱਕੀ ਕਰ ਰਹੀ ਹੈ, ਪਰ ਫਿਰ ਵੀ ਮਨੁੱਖਤਾ ਦੁਖੀ ਹੋ ਕੇ ਖੂਨ ਦੇ ਅੱਥਰੂ ਕੇਰ-ਕੇਰ ਕੇ ਰੋ ਰਹੀ ਹੈ। ਵਿਗਿਆਨਿਕ ਤੇ ਸੱਭਿਅਕ ਤਰੱਕੀ ਵਿੱਚ ਬੜੇ ਵਧੀਆ ਤੇ ਕੰਮ ਆਉਣ ਵਾਲੇ ਔਜ਼ਾਰ, ਸੰਦ ਤੇ ਨਾਲ ਹੀ ਵਿਨਾਸ਼ ਕਰਨ ਵਾਲੇ ਹਥਿਆਰ ਬਣੇ ਹਨ, ਪਰ ਕਵੀ ਨੂੰ ਇਹ ਸਮਝ ਨਹੀਂ ਆਉਂਦੀ ਕਿ ਮਨੁੱਖ ਨੇ ਇਹ ਤਰੱਕੀ ਕਰਕੇ ਕਿੱਥੇ ਪਹੁੰਚਣਾ ਹੈ, ਇਸ ਦੀ ਮੰਜ਼ਿਲ ਕਿਹੜੀ ਹੈ ਤੇ ਇਸ ਦਾ ਅੰਤਿਮ ਟਿਕਾਣਾ ਕੀ ਹੈ। ਸੋ ਕਵੀ ਸਾਡੇ ਸਾਹਮਣੇ ਕਈ ਸਵਾਲ ਛੱਡ ਜਾਂਦਾ ਹੈ, ਪਰ ਉਹਨਾਂ ਦਾ ਕੋਈ ਉੱਤਰ ਹੈ ਜਿਹੜਾ ਉਹ ਨਹੀਂ ਦਿੰਦਾ। ਐਸ ਐਸ ਮੀਸ਼ਾ ਦੀ ਲਿਖੀ ਹੋਈ ਕਵਿਤਾ, ਸ਼ਬਦ ਅਰਥ ਤੇ ਪ੍ਰਸ਼ਨ ਉੱਤਰ ਤੇ ਵਿਆਖਿਆ ਤੁਸੀਂ ਦੇਖੀ। ਹੁਣ ਪੇਸ਼ ਹੈ ਸੋਹਣ ਸਿੰਘ ਮੀਸ਼ਾ ਦੀ ਜੀਵਨੀ। ਸੋਹਣ ਸਿੰਘ ਮੀਸ਼ੇ ਦਾ ਜਨਮ ਪੰਜਾਬੀ ਲੇਖਕ ਕੋਸ਼ ਅਨੁਸਾਰ ਪੰਦਰਾਂ ਮਾਰਚ ਉੱਨੀ ਸੌ ਤੇਤੀ ਨੂੰ ਮਾਤਾ ਸ਼੍ਰੀਮਤੀ ਗੁਰਵੰਤ ਕੌਰ ਤੇ ਪਿਤਾ ਇੰਦਰ ਸਿੰਘ ਦੇ ਘਰ ਪਿੰਡ ਭੇਟ, ਜ਼ਿਲ੍ਹਾ ਕਪੂਰਥਲਾ ਵਿੱਚ ਹੋਇਆ। ਜਦੋਂ ਕਿ ਐਸ ਐਸ ਮੀਸ਼ਾ ਜੀ ਦੀ ਸੁਪਤਨੀ ਸ਼੍ਰੀਮਤੀ ਸੁਰਿੰਦਰ ਕੌਰ ਮੀਸ਼ਾ ਨੇ ਜਿਹੜੀ ਇੱਕ ਪੁਸਤਕ ਸੰਪਾਦਿਤ ਕੀਤੀ ਹੈ ਚਪਲ ਚੇਤਨਾ, ਉਸ ਦੇ ਆਰੰਭ ਵਿੱਚ ਉਹਨਾਂ ਨੇ ਇਹਨਾਂ ਦੀ ਜਨਮ ਤਿਥੀ ਤੀਹ ਅਗਸਤ ਉੱਨੀ ਸੌ ਚੌਂਤੀ ਦੱਸੀ ਹੈ। ਐਸ ਐਸ ਮੀਸ਼ੇ ਨੇ ਮੁੱਢਲੀ ਪੜ੍ਹਾਈ ਆਪਣੇ ਪਿੰਡ ਦੇ ਸਕੂਲ ਤੋਂ ਤੇ ਦਸਵੀਂ ਕਪੂਰਥਲਾ ਤੋਂ ਕੀਤੀ। ਉਸਨੇ ਐਫ ਏ ਕਪੂਰਥਲੇ ਤੋਂ ਤੇ ਬੀ ਏ ਤੇ ਐਮ ਏ ਅੰਗਰੇਜ਼ੀ ਗੌਰਮੈਂਟ ਕਾਲਜ ਹੁਸ਼ਿਆਰਪੁਰ ਤੋਂ ਪਾਸ ਕੀਤੀ। ਐਸ ਐਸ ਮੀਸ਼ਾ ਕੁਝ ਦੇਰ ਨੈਸ਼ਨਲ ਕਾਲਜ ਸਠਿਆਲਾ ਵਿੱਚ ਅੰਗਰੇਜ਼ੀ ਦੇ ਅਧਿਆਪਕ ਰਹੇ, ਪਰ ਜ਼ਿਆਦਾ ਸਮਾਂ ਉਹਨਾਂ ਨੇ ਆਲ ਇੰਡੀਆ ਰੇਡੀਓ ਜਲੰਧਰ ਵਿੱਚ ਪ੍ਰੋਡਿਊਸਰ ਵਜੋਂ ਕੰਮ ਕੀਤਾ। ਸੋਹਣ ਸਿੰਘ ਮੀਸ਼ਾ ਜੀ ਇੱਕੀ ਸਤੰਬਰ ਉੱਨੀ ਸੌ ਛਿਆਸੀ ਨੂੰ ਵੇਈ ਨਦੀ ਵਿੱਚ ਬੇੜੀ ਅੰਦਰ ਸੈਰ ਕਰਦਿਆਂ ਦੁਖਦਾਈ ਹਾਦਸੇ ਨਾਲ ਸਦਾ ਲਈ ਵਿਛੜ ਗਏ।
ਉਹਨਾਂ ਨੇ ਜਿਹੜੀਆਂ ਕਾਵਿ ਪੁਸਤਕਾਂ, ਕਾਵਿ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ, ਉਹਨਾਂ ਦੇ ਵਿੱਚ ਚੌਰਸਤਾ ਉੱਨੀ ਸੌ ਇਕਾਹਠ ਵਿੱਚ ਛਪਿਆ, ਦਸਤਕ ਉੱਨੀ ਸੌ ਛਿਆਹਠ ਵਿੱਚ, ਧੀਮੇ ਬੋਲ ਉੱਨੀ ਸੌ ਬਹੱਤਰ ਵਿੱਚ, ਕੱਚ ਦੇ ਵਸਤਰ ਉੱਨੀ ਸੌ ਚੁਹੱਤਰ ਦੇ ਵਿੱਚ, ਚਪਲ ਚੇਤਨਾ ਇਹ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਹੈ ਜਿਹੜਾ ਕਿ ਉਹਨਾਂ ਦੀ ਮੌਤ ਤੋਂ ਲਗਭਗ ਸਤਾਈ ਸਾਲ ਬਾਅਦ ਪ੍ਰਕਾਸ਼ਿਤ ਹੋਇਆ, ਜਿਸ ਵਿੱਚ ਉਹਨਾਂ ਦੀਆਂ ਅਣਛਪੀਆਂ ਛੇ ਕਵਿਤਾਵਾਂ, ਇੱਕੀ ਗਜ਼ਲਾਂ ਤੇ ਪੰਜ ਗੀਤਨੁਮਾ ਰਚਨਾਵਾਂ ਹਨ। ਆਪ ਨੂੰ ਕੱਚ ਦੇ ਵਸਤਰ ਜਿਹੜਾ ਕਾਵਿ ਸੰਗ੍ਰਹਿ ਸੀ, ਉਸ ਉੱਪਰ ਭਾਰਤੀ ਸਾਹਿਤ ਅਕਾਦਮੀ ਦਾ ਰਾਸ਼ਟਰੀ ਪੁਰਸਕਾਰ ਵੀ ਪ੍ਰਾਪਤ ਹੋਇਆ। ਸੋ ਇਹ ਸੀ ਜੀ ਜੰਗਲ ਦੇ ਵਿੱਚ ਰਾਤ ਪਈ ਹੈ, ਐਸ ਐਸ ਮੀਸ਼ਾ ਦੀ ਲਿਖੀ ਹੋਈ ਕਵਿਤਾ। ਉਮੀਦ ਹੈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਤੁਸੀਂ ਸਾਨੂੰ ਸੁਝਾਅ ਵੀ ਦੇ ਸਕਦੇ ਹੋ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.